ਦਿਖੇ ਮਹਾਰਾਜਾ ਪੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਪੰਜਾਬ ਦੇ ਨਵੇਂ ਨਿਯੁਕਤ ਵਾਈਸ ਚਾਂਸਲਰ ਪੁਸ਼ਪਿੰਦਰ ਸਿੰਘ ਨੇ ਅੱਜ ਅਹੁਦਾ ਸੰਭਾਲਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਵਾਈਸ ਚਾਂਸਲਰ ਨਿਯੁਕਤ ਕੀਤਾ ਗਿਆ ਦਿਨੋ ਦਿਨ ਵੱਧ ਰਹੇ ਨਸ਼ਿਆਂ ਕਾਰਨ ਨੌਜਵਾਨ ਜੋ ਕਿ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਨੇ ਉਹਨਾਂ ਨੂੰ ਖੇਡਾਂ ਦੇ ਲਈ ਪ੍ਰੇਰਿਤ ਕਰਨਾ ਹੋਵੇਗਾ ਅਤੇ ਇਸ ਲਈ ਉਹਨਾਂ ਦੇ ਵੱਲੋਂ ਸਕਾਰਾਤਮਕ ਬਦਲਾਅ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਦਿੱਤੀ ਸੇ ਜ਼ਿੰਮੇਵਾਰੀ ਲਈ ਭਰੋਸਾ ਜਿਤਾਉਂਦੇ ਹੋਏ ਕਿਹਾ ਕਿ ਯੂਨੀਵਰਸਿਟੀ ਲਈ ਜੜੀਵੇਂ ਸਹੂਲਤਾਂ ਤੇ ਸੁਵਿਧਾਵਾਂ ਦੀ ਲੋੜ ਹੋਵੇਗੀ ਖਾਸ ਕਰਕੇ ਵਿੱਤੀ ਮਦਦਬੰਦੀ ਉਹ ਉਪਲਬਧ ਕਰਵਾਈਆਂ ਜਾਣਗੀਆਂ। ਦੇਖੋ ਦ ਮਹਾਰਾਜਾ ਭਪਿੰਦਰ ਸਿੰਘ ਸਪੋਰਟਸ ਪੰਜਾਬ ਸਪੋਰਟਸ ਯੂਨੀਵਰਸਿਟੀ ਦਾ ਮੈਨੂੰ ਪੰਜਾਬ ਸਰਕਾਰ ਨੇ ਵਾਈਸ ਚਾਂਸਲਰ ਨਿਯੁਕਤ ਕੀਤਾ ਹੈ ਤੇ ਜਿਹੜਾ ਵੀ ਇਸ ਗੱਲ ਦਾ ਆਬਜੈਕਟਿਵ ਹੈ ਮਿਸ਼ਨ ਲੈ ਕੇ ਚੱਲੀ ਹੈ ਪੰਜਾਬ ਸਰਕਾਰ ਉਸ ਮਿਸ਼ਨ ਨੂੰ ਮੈਂ ਫੁੱਲਫਿਲ ਕਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਜਿਸ ਤਰ੍ਹਾਂ ਕਿ ਚੇਂਜ ਹੈ ਸਪੋਰਟਸ ਦੇ ਵਿੱਚ ਵਟ ਵੀ ਕਾਲ ਪ੍ਰੈਡਿਕਟਿਵ ਡਿਸਕ੍ਰਿਪਟਿਵ ਪ੍ਰੈਡਿਕਟਿਵ ਐਂਡ ਡਿਸਕ੍ਰਿਪਟਿਵ ਇਹ ਇੱਕ ਬੜੀਆਂ ਟੈਕਨੀਕਲ ਗੱਲਾਂ ਨੇ ਜਿਹੜੀਆਂ ਕਿਤੇ ਇੰਟਰੋਡਿਊਸ ਨਹੀਂ ਹੋਈਆਂ ਹੋਈਆਂ ਅਸੀਂ ਪਾਸਟ ਫਿਊਚਰ ਤੇ ਪ੍ਰੈਜ਼ੈਂਟ ਇਹਨਾਂ ਦੀ ਤਿੰਨਾਂ ਦੀ ਇੱਕ ਹੋਲਿਸਟਿਕ ਇਫੈਕਟ ਦੇਖ ਕੇ ਇਹਨਾਂ ਦੀ ਇੰਟੀਗ੍ਰੇਸ਼ਨ ਕਰਕੇ ਜੋ ਵੀ ਅਸੀਂ ਉਹਦੇ ਵਿੱਚ ਅਚੀਵ ਕਰ ਸਕਾਂਗੇ ਉਹ ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਰਕਾਰ ਵੱਲੋਂ ਮੈਨੂੰ ਪੂਰੀ ਕਮਿਟਮੈਂਟ ਹੈ ਵੀ ਜੋ ਵੀ ਫਾਈਨੈਂਸਸ ਜੋ ਵੀ ਰਿਸੋਰਸਸ ਮੈਨੂੰ ਚਾਹੀਦੇ ਹੋਣਗੇ ਹੈਲਥ ਮਿਨਿਸਟਰ कॉल्ड मी ਫਾਈਨੈਂਸ ਮਿਨਿਸਟਰ कॉल्ड मी ਦਸ ਮਾਰਨਿੰਗ ਉਹਨਾਂ ਨੇ ਪੂਰੀ ਅਸ਼ੋਰੈਂਸ ਦਿੱਤੀ ਹੈ ਵੀ ਅਸੀਂ ਪੂਰਾ ਕਿਉਂਕਿ ਅਸੀਂ ਸਪੋਰਟ ਨੂੰ ਜਦੋਂ ਸਰਕਾਰ ਚਾਹੁੰਦੀ ਹੈ ਤੇ ਮੈਂ ਤਾਂ ਉਹਦੇ ਵਿੱਚ ਇੱਕ ਕੈਟਾਲਿਸਟ ਹੀ ਆ ਐਸ ਅ ਕੈਟਾਲਿਸਟ ਆਈਲ ਟ੍ਰਾਈ ਟੂ ਬ੍ਰਿੰਗ ਦ ਬੈਸਟ ਇਫੈਕਟ ਟੂ ਇਟ। ਨਾ ਕਿਦਾਂ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਲਗਾਤਾਰ ਹਿੰਟ ਲਾਗਿਆ ਕਿ ਜਦੋਂ ਖਿਡਾਰੀ ਖੇਡਦਾ ਤਾਂ ਲੱਗਦਾ ਨਾ ਕਿ ਬੀਜ਼ੀ ਹੋ ਜਾਂਦਾ ਤੇ ਉਸ ਤੋਂ ਬਾਅਦ ਮਸ਼ਹੂਰ ਵਾਲੀ ਗੱਲ ਧਿਆਨ ਚ ਜਾਂਦਾ। ਤੁਹਾਨੂੰ ਲੱਗਦਾ ਇਹਦੀ ਕਿਤਨਾ ਕਿਤਨੀ ਇੱਕ ਇਫੈਕਟ ਹੈਗਾ? ਬਿਲਕੁਲ ਜੀ ਬਿਲਕੁਲ। ਦੇਖੋ ਹੁਣ ਅਸੀਂ ਪਿੰਡੋਂ ਪਿੰਡੀ ਬਲਕਿ ਪੰਜਾਬ ਸਰਕਾਰ ਨੇ ਸਟੇਡੀਅਮਸ ਬਣਾਏ ਨੇ, ਇਨੀਸ਼ੀਏਟਿਵ ਲੈ ਰਹੇ ਨੇ ਜਿੱਥੇ ਵੀ ਬੈਸਟ ਪੋਸੀਬਲ ਹੋ ਸਕਦਾ ਹੈ। ਜਿੰਨੇ ਵੀ ਮੈਕਸਿਮਮ ਟੂਰਨਾਮੈਂਟ ਕਰਵਾ ਸਕਦੇ ਆ ਉਹਨੇ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਅਸੀਂ ਵੀ ਕਰਾਂਗੇ ਅਸੀਂ ਇਹਦੇ ਵਿੱਚ ਜੋ ਵੀ ਬੈਸਟ ਸੁਜੈਸ਼ਨਸ ਹੋਣਗੀਆਂ ਬੈਸਟ ਮੀਨਸ ਹੋਣਗੇ ਬੈਸਟ ਕੋਈ ਗੱਲਾਂ ਹੋਣਗੀਆਂ ਅਸੀਂ ਬਹਿ ਕੇ ਸਾਰੇ ਇੱਕ ਮੰਥਨ ਕਰਾਂਗੇ ਉਸ ਮੰਥਨ ਦੇ ਰਾਹੀਂ ਜਿਹੜਾ ਵੀ ਕੋਈ ਕਨਕਲੂਜਨ ਆਊਗਾ ਉਸ ਕਨਕਲੂਜਨ ਨੂੰ ਅਸੀਂ ਐਗਜ਼ੀਕਿਊਟ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਬਹੁਤ ਛੋਟੇ ਜਿਹੇ ਖਿਡਾਰੀ ਉਹਨੇ ਜਦ ਤੱਕ ਉਹ ਇਸ ਤਾਰ ਨਾਲ ਜਿਹੜਾ ਕਿਤਨੇ ਕਿਤੇ ਆਪਾ ਕਸਣਾ ਕਾਫੀ ਫ੍ਰੈਂਚੀ ਹਾਲਾਤ ਕਰਦੇ ਵੀ ਹੁੰਦੇ ਆ ਉਹਨਾਂ ਬੰਦਿਆਂ ਨੂੰ ਬੜਾ ਬੜਾ ਕਟ ਕੀਤਾ ਜਾ ਰਿਹਾ ਹੈ ਜੀ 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 ਉਹ ਵੀ ਅਸੀਂ ਕੁਛ ਨਾ ਕੁਛ ਉਹਦਾ ਵੀ ਵਿਲ ਟ੍ਰਾਈ ਟੂ ਫਾਈਂਡ ਆਊਟ ਅਨ ਅਲਟਰਨੇਟਿਵ ਵੀ ਕਿੱਦਾਂ ਉਹਨਾਂ ਦੀ ਸਿਹਤ ਦਾ ਜਿੱਦਾਂ ਦੀ ਨਿਊਟ੍ਰੀਸ਼ਨ ਦਾ ਉਹਨਾਂ ਦੀ ਦਾ ਖਿਆਲ ਰੱਖਿਆ ਜਾਵੇ ਕਿੱਦਾਂ ਦਾ ਉਹਨਾਂ ਨੂੰ ਇਕਵਿਪਮੈਂਟ ਜੋ ਚਾਹੀਦਾ ਉਹ ਪ੍ਰੋਵਾਈਡ ਕੀਤਾ ਜਾਵੇ ਇਹਦਾ ਵੀ ਨੈਚਰਲੀ ਅਸੀਂ ਇੱਕ ਪ੍ਰੋਪੋਜ਼ਲ ਪਟ ਅਪ ਕਰਾਂਗੇ ਲੈਟਸ ਸੀ ਉਹ ਪ੍ਰੋਪੋਜ਼ਲ ਦੀ ਅਚੀਵਮੈਂਟ ਸਾਨੂੰ ਕੀ ਹੈ ਸਰ ਸ਼ਹਿਰ ਦੇ ਵਿੱਚ ਕਈ ਪਰਸਨਸ ਨੇ ਗੀਮਨ ਨੇ ਜਿਨ੍ਹਾਂ ਨੇ ਗੋਲਡ ਮੈਡਲ ਤੱਕ ਜਿੱਤੇ ਨੇ ਵੱਡੇ ਵੱਡੇ ਅਚੀਵਮੈਂਟ ਜਿੱਤੇ ਨੇ ਬਟ ਉਹ ਬੇਰੋਜ਼ਗਾਰ ਨੇ ਕੋਈ ਉਪਰ ਲੱਝ ਜਾਉਦਾ ਅਸੀਂ ਤਾਂ ਇੱਕ ਪ੍ਰਪੋਜ਼ਲ ਪੁੱਟ ਕਰ ਸਕਦੇ ਆਂ ਵੀ ਦੇਖੋ ਇਹ ਹੈਗੇ ਆ ਇਹ ਇਹ ਬੰਦਿਆਂ ਨੂੰ ਅਸੀਂ ਯੂਜ਼ ਕਰਕੇ ਇਹਨਾਂ ਦਾ ਇਹਨਾਂ ਦੀ ਸਾਥ ਨਾਲ ਲੈ ਕੇ ਸਾਨੂੰ ਬਾਕੀ ਖਿਡਾਰੀਆਂ ਨੂੰ ਅਸੀਂ ਮੋਟੀਵੇਟ ਕਰ ਸਕਦੇ ਆਂ ਦੇਖੋ ਇਹ ਦੇ ਵਿੱਚ ਮੋਟੀਵੇਸ਼ਨ ਹੈ ਜਦੋਂ ਕਿਸੇ ਨੂੰ ਕੁਝ ਮਿਲੂਗਾ ਤੇ ਉਹ ਦੂਜਾ ਵੀ ਮੋਟੀਵੇਟ ਹੁੰਦਾ ਵੀ ਮੈਂ ਵੀ ਕੁਝ ਅਚੀਵ ਕਰਨ ਦੀ ਕੋਸ਼ਿਸ਼ ਕਰਾਂ ਮੈਂ ਆਪ ਸਾਰੀ ਉਮਰ ਖੇਲੇ ਆਂ ਮੈਂ ਸਾਨੇ ਸਕੂਲ ਕਪੂਰਥਲਾ ਦਾ ਪੜਿਆ ਹੋਇਆ ਸਾਡੇ ਉੱਤੇ ਕੂਰੀਆਂ ਗੇਮਸ ਦਾ ਜਿਹੜਾ ਸੀਗਾ ਇੱਕ ਮਾਹੌਲ ਸੀਗਾ ਸੀਜ਼ਨਲ ਗੇਮਸ ਸੀ ਮੈਂ ਆਪ ਨੈਸ਼ਨਲ ਪਲੇਅਰ ਆਂ ਤੇ ਮੈਂ ਦੇਖੂਗਾ ਜੋ ਵੀ ਮੈਂ ਉਹਦੇ ਵਿੱਚ ਕੰਟਰੀਬਿਊਟ ਕਰ ਸਕਦਾ ਹਾਂ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਰਨ ਸਰੀ ਫਿਜ਼ੀਕਲ ਕਾਲਜਿਸ ਦੇ ਉਸ ਜਿਹੜੇ ਮਤਲਬ ਉਹਨਾਂ ਨੇ ਅਫੀਲੀਏਸ਼ਨ ਨਹੀਂ ਹੈ ਹਾਂਜੀ ਆ ਅਸੀਂ ਲਵਾਂਗੇ ਨਾਲ ਜੀ ਆਉਂਦੇ ਹਾਂ ਉਹਨਾਂ ਨੇ ਨਹੀਂ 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 ਉਹ ਆਉਣਗੇ ਇੱਥੇ ਹੀ ਆਉਣ ਜੀ ਜੀ ਹਾਂ ਜੀ ਹੋਰ ਹੈ ਜਿਸ ਤਰ੍ਹਾਂ ਬਹੁਤ ਸਾਰੇ ਕਾਲਜ ਹੈ ਕਿ ਪੰਜਾਬ ਦੇ ਸਟੂਡੈਂਟ ਹੈਗੇ ਬਾਹਰਲੇ ਸਟੂਡੈਂਟ ਪਰ ਬਾਹਰਲੇ ਜ਼ਿਆਦਾ ਨਹੀਂ ਹਾਂ ਇਹ ਗੱਲ ਨੋਟ ਕਰਨ ਵਾਲੀ ਹੈ ਵੀ ਵਿਲ ਫਾਈਂਡ ਆਊਟ ਹਾਂਜੀ ਕੋਈ ਕੀ ਪਾਲਿਸੀ ਹੋਗੀ ਕੁ ਨੈਚਰਲੀ ਕੋਈ ਪ੍ਰਪੋਜ਼ਲ ਡਿਵੈਲਪ ਕੀਤਾ ਜਾਊਗਾ ਸਾਰਾ ਕੁਝ ਦੱਸਿਆ ਜਾਊਗਾ ਵੀ ਇਸ ਤਰ੍ਹਾਂ ਸਾਡੇ ਪਲੇਅਰਸ ਨੂੰ ਇਹ ਡੋਮਿਨੇਟ ਕਰਦੇ ਆ ਉਹਨਾਂ ਨੂੰ ਫਲਰਸ਼ ਕਰਨ ਤੋਂ ਰੋਕਦੇ ਆ ਉਹਨਾਂ ਨੂੰ ਗਰੋ ਕਰਨ ਤੋਂ ਰੋਕਦੇ ਆ ਉਹਨਾਂ ਦਾ ਅਪਾ ਧਿਆਨ ਰੱਖਾਂਗੇ ਪੂਰਾ ਹਾਂ ਆਪ ਦਾ ਬੱਚਾ ਪਹਿਲਾਂ ਪਾਲਾਂਗੇ ਦੂਜਿਆਂ ਨਾਲ ਬਿਲਕੁਲ ਹਾਂ